ਇਹ ਤਸਵੀਰ 40 ਸਾਲਾ ਕੁਲਬੀਰ ਸਿੰਘ ਦੀ ਹੈ, ਜਿਸ ਦਾ ਬੜੇ ਹੀ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਜੰਡਿਆਲਾ ਗੁਰੂ ਨੇੜਲੇ ਪਿੰਡ ਧਾਰੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਕੁਲਬੀਰ ਦੋਧੀ ਦਾ ਕੰਮ ਕਰਦਾ ਸੀ। ਬੀਤੀ ਰਾਤ ਵੀ ਉਹ ਪਿੰਡ ਤਾਰਾਗੜ੍ਹ ਤਲਾਵਾਂ ਤੋਂ ਆਪਣੀ ਕਾਰ 'ਚ ਲੋਕਾਂ ਦੇ ਘਰ ਦੁੱਧ ਪਾ ਕੇ ਵਾਪਸ ਆ ਰਿਹਾ ਸੀ। ਰਸਤੇ 'ਚ ਕਾਰ ਸਵਾਰ ਕੁਝ ਅਣਪਛਾਤੇ ਬਦਮਾਸ਼ਾਂ ਨੇ ਉਸ ਨੂੰ ਘੇਰਾ ਪਾ ਲਿਆ। ਗੋਲੀਆਂ ਮਾਰ ਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਸਥਾਨਕ ਲੋਕਾਂ ਵੱਲੋਂ ਇਸ ਸਭ ਦੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਨੂੰ ਇਸ ਵਾਰਦਾਤ ਦਾ ਪਤਾ ਚੱਲ ਸਕਿਆ।
ਫੋਨ ਤੇ ਇਤਲਾਹ ਮਿਲੀ ਹੈ ਵੀ ਇੱਥੇ ਹੋਇਆ ਕੋਈ। ਇਹ ਮੁੰਡਾ ਪੁਰਾਣਾ ਮੇਰਾ ਜਾਣੂ ਸੀ। ਇਹ ਅੱਜ ਤੋਂ ਕਾਫੀ ਸਾਲ ਪਹਿਲੋਂ, 5-7 ਸਾਲ ਪਹਿਲੋਂ ਅਸੀਂ ਚੰਗਾ ਰਿਲੇਸ਼ਨ ਸੀ ਸਾਡਾ ਤੇ ਨੋਨ ਬੰਦਾ ਸੀ ਮੇਰਾ। ਤੇ ਮੈਨੂੰ ਕਿਸੇ ਨੇ ਦੱਸਿਆ ਵੀ ਨਾ ਗੱਲਬਾਤ ਹੋਈ ਹੈ। ਮੇਰੇ ਪਿੰਡ ਦਾ ਮੁੰਡਾ ਵਾ ਮਨਮੋਹਨ ਸਿੰਘ, aam aadmi party ਦਾ ਚੰਗਾ ਮੁੰਡਾ ਹੈਗਾ ਉਹ ਜਗਮੋਹਨ ਸਿੰਘ ਮੇਰਾ ਕਲਾਸਮੇਟ ਆ। ਉਹਨੇ ਮੈਨੂੰ ਫੋਨ ਕਰ ਦੱਸਿਆ ਵੀ ਆਹ ਗੱਲਬਾਤ ਹੋ ਗਈ। ਇਹ ਗੱਡੀ ਦੇ ਲੋਕੇਸ਼ਨ ਵੇਖ ਲਓ ਤੁਸੀਂ, ਇਹ ਪਿੰਡੋਂ ਦੁੱਧ ਲੈਣ ਆਉਂਦੇ ਆ ਰੋਜ਼ ਹੀ ਪਿੰਡ।
ਜੀ।
ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ, ਅੱਜ ਕਾਰ ਤੇ ਸੀ। ਤੇ ਕਿਸੇ ਨੇ ਪਤਾ ਨਹੀਂ ਕੀ ਇਹਨਾਂ ਰੰਜਿਸ਼ ਸੀ ਕੀ ਹੈ ਤੇ ਮੈਂ ਕਿਹਾ ਵਾ ਕੋਈ ਦਾ ਵਿਸ਼ਾ ਵਾ।
ਜੀ।
ਹਾਂ, ਇਹਦੇ ਬਾਰੇ ਕਹਿ ਨਹੀਂ ਸਕਦੇ ਕੁਝ ਵੀ। ਪਰ ਮੁੰਡਾ ਚੰਗਾ ਸੀ, ਚੰਗੇ ਸੁਭਾਅ ਦਾ ਮੁੰਡਾ ਸੀ, ਮਿਲਵਰਤਨ ਵਾਲਾ ਮੁੰਡਾ ਸੀ, ਸਾਡੇ ਨਾਲ ਚੰਗੀ ਹੈਗੀ ਸੀ। ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਵੀ ਗੱਲ ਕੀ ਅਸਲੀ ਘਟਨਾ ਘਟਨਾ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਦੱਸਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਪੁਰਾਣੀ ਰੰਜਿਸ਼ ਦੇ ਚਲਦਿਆਂ ਅੰਜਾਮ ਦਿੱਤਾ ਗਿਆ। ਵਾਰਦਾਤ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਦੀਆਂ ਟੀਮਾਂ ਵੀ ਫੌਰਨ ਮੌਕੇ ਤੇ ਪਹੁੰਚ ਗਈਆਂ। ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਖੁਦ ਡੀਐਸਪੀ ਰਵਿੰਦਰ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਦਾ ਕਹਿਣਾ ਸੀ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਪਿੰਡ ਧਾਰੜ ਦਾ ਕੁਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ, ਦੁੱਧ ਦਾ ਕੰਮ ਕਰਦੇ ਆ ਇਹ। ਇਹ ਸ਼ਾਮੀ 6 ਵਜੇ, 6:15 ਵਜੇ ਘਰੋਂ, ਅੱਜ ਮੀਂਹ ਜ਼ਿਆਦਾ ਪੈ ਰਿਹਾ ਸੀ, ਆਪਣੀ ਹੋਂਡਾ ਇਮੇਜ ਤੇ ਦੁੱਧ ਦੇਣ ਗਿਆ ਸੀ ਤਲਾਵੇਂ। ਤਲਾਵੇਂ ਦੁੱਧ ਦੇ ਕੇ 7 ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ। ਤਾਂ ਇਹ ਜਿਹੜੀ ਮੋਟਰ ਹੈਗੀ ਹੈ, ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ, ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ। ਉਹਨਾਂ ਨੇ ਅੱਗੇ ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ।
ਇਹ ਕਾਰਨ ਦਾ ਪਤਾ ਲੱਗਾ ਜੀ ਕੋਈ?
ਕਾਰਨ ਹਾਂਜੀ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ, ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ, ਉਹਦੇ ਕਾਰਨ ਹੀ ਇਹ ਗੱਲ ਹੋਈ ਹੈ।
ਇਸ ਵਾਰਦਾਤ ਨੂੰ ਕਿਸ ਨੇ ਅੰਜਾਮ ਦਿੱਤਾ ਹੈ, ਹਾਲੇ ਸਾਫ਼ ਨਹੀਂ ਹੋ ਸਕਿਆ। ਪੁਲਿਸ ਮੁਲਜ਼ਮਾਂ ਦੀ ਭਾਲ 'ਚ ਜੁਟੀ ਹੋਈ ਹੈ। ਵੇਖਣਾ ਹੋਵੇਗਾ ਖਾਕੀ ਦੇ ਹੱਥ ਮੁਲਜ਼ਮਾਂ ਦੇ ਗਲਾਵਿਆਂ ਤੱਕ ਕਦ ਤੱਕ ਪਹੁੰਚਦੇ ਨੇ। ਇਸ ਮਾਮਲੇ 'ਚ ਜਾਂਚ ਤੋਂ ਬਾਅਦ ਕਿਹੜੇ ਨਵੇਂ ਖੁਲਾਸੇ ਕੀਤੇ ਜਾਂਦੇ ਨੇ। PTC news ਦੇ ਲਈ ਜੰਡਿਆਲਾ ਗੁਰੂ ਤੋਂ ਸੁਨੀਲ ਦੇਵਗਨ ਦੀ ਰਿਪੋਰਟ।